ਘੁਲਾਲ ਟੋਲ ਪਲਾਜ਼ਾ ਅਨੇਕ ਵਾਰ ਹੀ ਸੁਰਖੀਆਂ ਦੇ ਵਿੱਚ ਰਿਹਾ ਹੈ ਤੇ ਹੁਣ ਇੱਕ ਵਾਰ ਫਿਰ ਤੋਂ ਇਹ ਟੋਲ ਪਲਾਜ਼ਾ ਸੁਰਖੀਆਂ ਦੇ ਵਿੱਚ ਬਣ ਗਿਆ। ਦਰਅਸਲ ਟੋਲ ਪਲਾਜ਼ਾ ਵਾਲੇ ਕਰਮਚਾਰੀ ਜਿਹੜੇ ਨੇ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਸਨ ਤੇ ਜਦ ਇਹ ਸ਼ਿਕਾਇਤਾਂ ਵਿਧਾਇਕ ਤੱਕ ਪਹੁੰਚੀਆਂ ਨੇ ਤਾਂ ਦੇਖੋ ਬਿਨਾਂ ਸਿਕਿਉਰਿਟੀ ਖੁਦ ਗੱਡੀ ਚਲਾ ਕੇ ਵਿਧਾਇਕ ਟੋਲ ਪਲਾਜ਼ਾ ਪਹੁੰਚ ਗਏ ਨੇ। ਜਗਤਾਰ ਸਿੰਘ ਦਿਆਲਪੁਰਾ ਖੁਦ ਇੱਥੇ ਪਹੁੰਚਦੇ ਨੇ ਤੇ ਉਹਨਾਂ ਵੱਲੋਂ ਇਹਨਾਂ ਕਰਮੀਆਂ ਦੀ ਰੇਲ ਬਣਾ ਦਿੱਤੀ ਗਈ ਹੈ। ਸਾਫ਼ ਤੌਰ ਤੇ ਕਿਹਾ ਗਿਆ ਕਿ ਮੈਂ ਪੰਦਰਾਂ ਮਿੰਟਾਂ ਦਾ ਖੜਾ ਵੇਖਦਾ, ਤੁਸੀਂ ਇੱਥੇ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਹੋਇਆ ਹੈ, ਚੱਕੋ ਆਹ ਸਭ। ਤਾਂ ਦੱਸ ਦਈਏ ਕਿ ਕੁਝ ਸਮੇਂ ਦੇ ਲਈ ਇੱਥੇ ਵਿਧਾਇਕ ਦਿਆਲਪੁਰਾ ਦੇ ਵੱਲੋਂ ਟੋਲ ਪਲਾਜ਼ਾ ਫ੍ਰੀ ਕਰਵਾ ਦਿੱਤਾ ਗਿਆ। ਦਰਅਸਲ ਲੋਕਾਂ ਵੱਲੋਂ ਇਹ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ ਸਮਰਾਲਾ ਇਲਾਕੇ ਦੇ ਨਾਲ ਸੰਬੰਧਿਤ ਲੋਕਾਂ ਨੂੰ ਟੋਲ ਪਲਾਜ਼ਾ ਲੰਘਣ ਦੇ ਵਿੱਚ ਕਾਫੀ ਦਿੱਕਤ ਪਰੇਸ਼ਾਨੀਆਂ ਨੇ। ਇਸ ਸਬੰਧ ਵਿੱਚ ਜਿਹੜੇ ਵਿਧਾਇਕ ਨੇ ਉਹ ਖੁਦ ਬਿਨਾਂ ਸਿਕਿਉਰਿਟੀ ਦੇ ਇੱਥੇ ਪਹੁੰਚ ਗਏ ਨੇ ਤੇ ਉਹਨਾਂ ਖੁਦ ਜਦ ਸਾਹਮਣੇ ਇਹ ਸਭ ਕੁਝ ਹੁੰਦਾ ਵੇਖਿਆ ਤਾਂ ਟੋਲ ਪਲਾਜ਼ਾ ਦੇ ਕਰਮਚਾਰੀਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਤਾਂ ਫਿਰ ਹਾਲ ਮਾੜਾ ਹੋਵੇਗਾ।
ਹਾਂਜੀ ਵਿਧਾਇਕ ਜੀ, ਤੇ ਟੋਲ ਪਲਾਜ਼ਾ ਪਹੁੰਚੇ ਸੀ, ਉਹਦੇ ਫ੍ਰੀ ਕਰਵਾਇਆ ਗਿਆ, ਕੀ ਮਾਮਲਾ ਹੋਇਆ?
ਇਹ ਆਪਣਾ ਟੋਲ ਪਲਾਜ਼ਾ ਹੈਗਾ ਜੀ ਘੁਲਾਲ ਵਾਲਾ। ਅੱਗੇ ਵੀ ਕਈ ਵਾਰ ਆਇਆ ਇੱਥੇ, ਹੈ ਨਾ। ਇਹ ਹਮੇਸ਼ਾ ਪਰੇਸ਼ਾਨ ਕਰਦੇ ਨੇ, ਖਾਸ ਕਰਕੇ ਸਮਰਾਲੇ ਦੇ ਲੋਕਾਂ ਨੂੰ। ਇੱਕ ਇਹਨਾਂ ਨੂੰ ਅਲੱਗ ਬੈਰੀਕੇਡ ਰੱਖਿਆ ਵੀ ਜਿੱਥੇ ਸਮਰਾਲੇ ਲੋਕਾਂ ਨੂੰ ਕੱਢਿਓ, ਕਿਉਂਕਿ ਇਹਨਾਂ ਨੂੰ ਕੋਈ ਟੋਲ ਨਹੀਂ ਲੱਗਦਾ ਹੈਗਾ। ਪਰ ਅੱਜ ਮੈਂ ਆ ਕੇ ਦੇਖਿਆ, ਇੱਥੇ ਕੋਈ ਬੰਦਾ ਹੀ ਨਹੀਂ ਖੜਾ ਹੈਗਾ। ਘੱਟੋ ਘੱਟ ਪੰਦਰਾਂ, ਮਤਲਬ ਸੌਰੀ, ਪੰਦਰਾਂ ਦਾ ਵੱਧ ਗਿਆ, ਘੱਟੋ ਘੱਟ ਮੈਨੂੰ ਵੀ ਪੰਜ ਸੱਤ ਮਿੰਟ ਖੜਨਾ ਪੈ ਗਿਆ। ਜਦ ਕੋਈ ਨਾ ਆਇਆ, ਫਿਰ ਉਹੀ ਜੁਰਮਾਨਾ ਕੀਤਾ। ਬਾਕੀ ਕੱਢੇ ਵੀ ਨੇ, ਫ੍ਰੀ ਵੀ ਕੱਢੇ ਨੇ। ਇਹਨੂੰ ਦੱਸਤਾ ਵੀ ਗਾਂ ਤੋਂ ਵੀ ਇੱਕ ਜਿਹੜਾ ਮੇਨ ਜਿਹੜੇ ਸਮਰਾਲੇ ਲੋਕ ਜਿੱਥੇ ਨਿਕਲਦੇ ਨੇ, ਉਹ ਰਸਤੇ ਤੇ ਇੱਕ ਬੰਦਾ ਜ਼ਰੂਰੀ ਆ ਤੈਨਾਤ ਰਹਿਣਾ ਹਰ ਵਕਤ, ਤਾਂ ਜੋ ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ। ਇਹਨੂੰ ਅੱਗੇ ਵੀ ਦੱਸਿਆ ਵੀ ਜਿੱਥੇ ਜੀ ਆਮ ਲੋਕ ਆ, ਆਮ ਜਨਤਾ ਬਾਕੀ ਜਾਂਦੀ ਹੈ, ਉੱਥੇ ਜੀ ਸਮਰਾਲੇ ਵਾਲਿਆਂ ਵਾਸਤੇ ਇੱਕ ਰਸਤਾ ਅਲੱਗ ਚਾਹੀਦਾ, ਜਿੱਥੇ ਸਿਰਫ ਸਮਰਾਲੇ ਦੇ ਲੋਕ ਜਿਹੜੇ ਲੋਕਲ ਨੇ ਉਹ ਨਿਕਲਣ।
ਤੁਸੀਂ ਪਹਿਲਾਂ ਵੀ ਇੱਕ ਵਾਰ ਆ ਕੇ ਇਹਨਾਂ ਨੂੰ ਤੁਸੀਂ ਸਮਝਾਇਆ ਸੀਗਾ, ਫ੍ਰੀ ਕਰਵਾਇਆ ਸੀ, ਇਹ ਕਿਉਂ?
ਬਿਲਕੁਲ ਬਿਲਕੁਲ ਜੀ, ਇਹਨਾਂ ਨੂੰ ਸਮਝਾਇਆ, ਉਦੋਂ ਵੀ ਸਮਝਾਇਆ, ਪਰ ਵਿਚਾਲੇ ਵਿਚਾਲੇ ਫੇਰ ਗਲਤੀ ਪਤਾ ਨਹੀਂ ਕਿਉਂ ਕਰ ਜਾਂਦੇ ਨੇ ਇਹ।
ਹੂੰ।
ਤੇ ਅੱਜ ਮੈਂ ਦੇਖਿਆ ਇਹਨਾਂ ਨੂੰ ਤੇ ਇਹਨਾਂ ਨੂੰ ਤਾੜਨਾ ਇਹੀ ਕੀਤੀ, ਮੁੜ ਕੇ ਇਹੋ ਜਿਹੀ ਗਲਤੀ ਨਹੀਂ ਕਰਨੀ। ਬੰਦਾ ਲਾਤਾ ਉਹਨਾਂ ਨੇ ਇੱਕ, ਹੁਣ ਉਹ ਦੇਖੋ ਪ੍ਰੋਪਰ ਤਰੀਕੇ ਨਾਲ ਕੱਢਣ ਲੱਗਿਆ ਹੋਇਆ ਜਿਹੜੀ ਸਮਰਾਲੇ ਦੀਆਂ ਗੱਡੀਆਂ।
ਘੁਲਾਲ ਟੋਲ ਪਲਾਜ਼ਾ ਅਨੇਕ ਵਾਰ ਹੀ ਸੁਰਖੀਆਂ ਦੇ ਵਿੱਚ ਰਿਹਾ ਹੈ ਤੇ ਹੁਣ ਇੱਕ ਵਾਰ ਫਿਰ ਤੋਂ ਇਹ ਟੋਲ ਪਲਾਜ਼ਾ ਸੁਰਖੀਆਂ ਦੇ ਵਿੱਚ ਬਣ ਗਿਆ। ਦਰਅਸਲ ਟੋਲ ਪਲਾਜ਼ਾ ਵਾਲੇ ਕਰਮਚਾਰੀ ਜਿਹੜੇ ਨੇ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਸਨ ਤੇ ਜਦ ਇਹ ਸ਼ਿਕਾਇਤਾਂ ਵਿਧਾਇਕ ਤੱਕ ਪਹੁੰਚੀਆਂ ਨੇ ਤਾਂ ਦੇਖੋ ਬਿਨਾਂ ਸਿਕਿਉਰਿਟੀ ਖੁਦ ਗੱਡੀ ਚਲਾ ਕੇ ਵਿਧਾਇਕ ਟੋਲ ਪਲਾਜ਼ਾ ਪਹੁੰਚ ਗਏ ਨੇ। ਜਗਤਾਰ ਸਿੰਘ ਦਿਆਲਪੁਰਾ ਖੁਦ ਇੱਥੇ ਪਹੁੰਚਦੇ ਨੇ ਤੇ ਉਹਨਾਂ ਵੱਲੋਂ ਇਹਨਾਂ ਕਰਮੀਆਂ ਦੀ ਰੇਲ ਬਣਾ ਦਿੱਤੀ ਗਈ ਹੈ। ਸਾਫ਼ ਤੌਰ ਤੇ ਕਿਹਾ ਗਿਆ ਕਿ ਮੈਂ ਪੰਦਰਾਂ ਮਿੰਟਾਂ ਦਾ ਖੜਾ ਵੇਖਦਾ, ਤੁਸੀਂ ਇੱਥੇ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਹੋਇਆ ਹੈ, ਚੱਕੋ ਆਹ ਸਭ। ਤਾਂ ਦੱਸ ਦਈਏ ਕਿ ਕੁਝ ਸਮੇਂ ਦੇ ਲਈ ਇੱਥੇ ਵਿਧਾਇਕ ਦਿਆਲਪੁਰਾ ਦੇ ਵੱਲੋਂ ਟੋਲ ਪਲਾਜ਼ਾ ਫ੍ਰੀ ਕਰਵਾ ਦਿੱਤਾ ਗਿਆ। ਦਰਅਸਲ ਲੋਕਾਂ ਵੱਲੋਂ ਇਹ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ ਸਮਰਾਲਾ ਇਲਾਕੇ ਦੇ ਨਾਲ ਸੰਬੰਧਿਤ ਲੋਕਾਂ ਨੂੰ ਟੋਲ ਪਲਾਜ਼ਾ ਲੰਘਣ ਦੇ ਵਿੱਚ ਕਾਫੀ ਦਿੱਕਤ ਪਰੇਸ਼ਾਨੀਆਂ ਨੇ। ਇਸ ਸਬੰਧ ਵਿੱਚ ਜਿਹੜੇ ਵਿਧਾਇਕ ਨੇ ਉਹ ਖੁਦ ਬਿਨਾਂ ਸਿਕਿਉਰਿਟੀ ਦੇ ਇੱਥੇ ਪਹੁੰਚ ਗਏ ਨੇ ਤੇ ਉਹਨਾਂ ਖੁਦ ਜਦ ਸਾਹਮਣੇ ਇਹ ਸਭ ਕੁਝ ਹੁੰਦਾ ਵੇਖਿਆ ਤਾਂ ਟੋਲ ਪਲਾਜ਼ਾ ਦੇ ਕਰਮਚਾਰੀਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਤਾਂ ਫਿਰ ਹਾਲ ਮਾੜਾ ਹੋਵੇਗਾ।
ਹਾਂਜੀ ਵਿਧਾਇਕ ਜੀ, ਤੁਸੀਂ ਟੋਲ ਪਲਾਜ਼ਾ ਪਹੁੰਚੇ ਸੀ, ਉਹਦੇ ਫ੍ਰੀ ਕਰਵਾਇਆ ਗਿਆ, ਕੀ ਮਾਮਲਾ ਹੋਇਆ?
ਇਹ ਆਪਣਾ ਟੋਲ ਪਲਾਜ਼ਾ ਹੈਗਾ ਜੀ ਘੁਲਾਲ ਵਾਲਾ, ਅੱਗੇ ਵੀ ਕਈ ਵਾਰ ਆਇਆ ਇੱਥੇ ਹੈ ਨਾ, ਇਹ ਹਮੇਸ਼ਾ ਪਰੇਸ਼ਾਨ ਕਰਦੇ ਨੇ ਖਾਸ ਕਰਕੇ ਸਮਰਾਲੇ ਦੇ ਲੋਕਾਂ ਨੂੰ। ਇੱਕ ਇਹਨਾਂ ਨੂੰ ਅਲੱਗ ਬੈਰੀਕੇਡ ਰੱਖਿਆ ਵੀ ਜਿੱਥੇ ਸਮਰਾਲੇ ਲੋਕਾਂ ਨੂੰ ਕੱਢਿਓ, ਕਿਉਂਕਿ ਇਹਨਾਂ ਨੂੰ ਕੋਈ ਟੋਲ ਨਹੀਂ ਲੱਗਦਾ ਹੈਗਾ।
ਹੂੰ
ਪਰ ਅੱਜ ਮੈਂ ਆ ਕੇ ਦੇਖਿਆ ਇੱਥੇ ਕੋਈ ਬੰਦਾ ਹੀ ਨਹੀਂ ਖੜਾ ਹੈਗਾ।
ਹੂੰ
ਘੱਟੋ ਘੱਟ ਪੰਦਰਾਂ, ਮਤਲਬ ਸੌਰੀ ਪੰਦਰਾਂ ਦਾ ਵੱਧਾ ਕਿਉਂਕਿ ਘੱਟੋ ਘੱਟ ਮੈਨੂੰ ਵੀ ਪੰਜ ਸੱਤ ਮਿੰਟ ਖੜ੍ਹਨਾ ਪੈ ਗਿਆ। ਜਦ ਕੋਈ ਨਾ ਆਇਆ ਫਿਰ ਉਹੀ ਜੁਰਮਾਨਾ ਕੀਤਾ, ਬਾਕੀ ਕੱਢੇ ਵੀ ਨੇ, ਫ੍ਰੀ ਵੀ ਕੱਢੇ ਨੇ।
ਹੂੰ
ਇਹਨੂੰ ਦੱਸਤਾ ਵੀ ਗਾਂ ਤੋਂ ਵੀ ਇੱਕ ਜਿਹੜਾ ਮੇਨ ਜਿਹੜੇ ਸਮਰਾਲੇ ਲੋਕ ਜਿੱਥੇ ਨਿਕਲਦੇ ਨੇ ਉਹ ਰਸਤੇ 'ਤੇ ਇੱਕ ਬੰਦਾ ਜ਼ਰੂਰੀ ਆ ਤੈਨਾਤ ਰਹਿਣਾ ਹਰ ਵਕਤ, ਤਾਂ ਜੋ ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ। ਇਹਨੂੰ ਅੱਗੇ ਵੀ ਦੱਸਿਆ ਵੀ ਜਿੱਥੇ ਜੀ ਆਮ ਲੋਕ ਆ, ਆਮ ਜਨਤਾ ਬਾਕੀ ਜਾਂਦੀ ਹੈ, ਉੱਥੇ ਜੀ ਸਮਰਾਲੇ ਵਾਲਿਆਂ ਵਾਸਤੇ ਇੱਕ ਰਸਤਾ ਅਲੱਗ ਚਾਹੀਦਾ ਜਿੱਥੇ ਸਿਰਫ ਸਮਰਾਲੇ ਦੇ ਲੋਕ ਜਿਹੜੇ ਲੋਕਲ ਨੇ ਉਹ ਨਿਕਲਣ।
ਤੁਸੀਂ ਪਹਿਲਾਂ ਵੀ ਇੱਕ ਵਾਰ ਆ ਕੇ ਇਹਨਾਂ ਨੂੰ ਤੁਸੀਂ ਸਮਝਾਇਆ ਸੀਗਾ, ਫ੍ਰੀ ਕਰਵਾਇਆ ਸੀ, ਇਹ ਕਿਉਂ?
ਬਿਲਕੁਲ ਬਿਲਕੁਲ ਜੀ, ਇਹਨਾਂ ਨੂੰ ਸਮਝਾਇਆ, ਉਦੋਂ ਵੀ ਸਮਝਾਇਆ, ਪਰ ਵਿਚਾਲੇ ਵਿਚਾਲੇ ਫੇਰ ਗਲਤੀ ਪਤਾ ਨਹੀਂ ਕਿਉਂ ਕਰ ਜਾਂਦੇ ਨੇ ਇਹ।
ਹੂੰ।
ਤੇ ਅੱਜ ਮੈਂ ਦੇਖਿਆ ਇਹਨਾਂ ਨੂੰ ਤੇ ਇਹਨਾਂ ਨੂੰ ਤਾੜਨਾ ਇਹੀ ਕੀਤੀ, ਮੁੜ ਕੇ ਇਹੋ ਜਿਹੀ ਗਲਤੀ ਨਹੀਂ ਕਰਨੀ। ਬੰਦਾ ਲਾਤਾ ਉਹਨਾਂ ਨੇ ਇੱਕ, ਹੁਣ ਉਹ ਦੇਖੋ ਪ੍ਰੋਪਰ ਤਰੀਕੇ ਨਾਲ ਕੱਢਣ ਲੱਗਿਆ ਹੋਇਆ ਜਿਹੜੀ ਸਮਰਾਲੇ ਦੀਆਂ ਗੱਡੀਆਂ।